ਜਵਾਲਾ ਮਾਤਾ ਦੇ ਜੰਗਲਾਂ 'ਚ ਲੱਭਿਆ ਮਹਾਂਭਾਰਤ ਕਾਲ ਵਿੱਚ ਅਰਜਨ ਦੁਆਰਾ ਬਣਾਇਆ ਚੱਕਰਵਿਊ, ਉਸ ਸਮੇਂ ਦੀ ਦੇਵਲੋਕੀ ਸੁਰੰਗ ਤੇ ਹੰਸ ਸਰੋਵਰ ਵੀ ਮੌਜੂਦ। ਇਹ ਉਹ ਪਵਿੱਤਰ ਜਗ੍ਹਾ ਆ ਜਿੱਥੇ ਰਚਨਾ ਕੀਤੀ ਗਈ ਸੀ ਚੱਕਰਵਿਊ ਦੀ।
ਜੇ ਰਚਨਾ ਕੀਤੀ ਗਈ ਚੱਕਰਵਿਊ।
ਇਹ ਜਿਹੜਾ ਚੱਕਰਵਿਊ ਤੁਸੀਂ ਦੱਸ ਰਹੇ, ਇਹਨੂੰ ਇੱਕ ਦੇਵਤਾ ਸਰੂਪ ਮੰਨਦੇ। Punjab ਦੀਆਂ ਧੀਆਂ ਭੈਣਾਂ ਨੇ ਆਉਣਾ, ਉਹਨਾਂ ਨੇ ਇੱਥੇ ਮੱਥਾ ਟੇਕਣਾ, ਉਹ ਪੱਥਰ ਲੈ ਜਾਣਾ। ਜਿਹੜੀ ਕੋਈ ਬਾਂਝ ਔਰਤ ਹੁੰਦੀ ਸੀ, ਉਹਦਾ ਆਸ ਉਮੀਦ ਹੋ ਜਾਣੀ, ਬੱਚਾ ਹੋ ਜਾਣਾ।
ਹਾਂਜੀ, ਕਹਿੰਦੇ ਇਹ ਚੱਕਰਵਿਊ ਦੇ ਉੱਪਰ ਨਹਾਉਣ ਦੇ ਨਾਲ ਪਤਾ ਲੱਗਿਆ ਨਾ ਜੀ।
ਹਾਂ, ਥੱਲੇ ਨਾ ਉਹ ਨਾਲਾ ਕ੍ਰੋਸ ਕੀਤੇ ਉਹਨਾਂ ਨੇ ਟਨਲ ਬਣਾਇਆ, ਉਹ ਦੂਏ ਨੰਬਰ ਦਾ ਪਾਂਡਵਾਂ ਦੇ ਟਾਈਮ ਦੀ ਚੀਜ਼ ਹੈ।
ਚੀਜ਼ ਹੈ ਜੀ।
ਇਹਦੇ ਉੱਪਰ ਇੱਕ ਪੰਚਵਟੀ ਸੀਗੀ, उसमें पांच पेड़ थे, बरगद था और भी बहुत, मतलब एक स्पिरिचुअल प्लेस है ये भी।
ਓਕੇ ਓਕੇ, ਮਤਲਬ ਪੰਜ ਵਟੀ ਸੀ ਇੱਥੇ ਤੁਸੀਂ ਕਹਿੰਦੇ ਆ।
हाँ जी हाँ जी, ਪੰਜ ਵਟੀ ਹੈ, ਹਜੇ ਵੀ ਉੱਪਰ ਤੁਸੀਂ ਦੇਖੋਗੇ ਪੰਜ ਲਗਾਇਆ ਹੈ।
ਕੋਈ ਸੋਚ ਸਕਦਾ ਆ ਕਿ ਮੰਦਿਰ ਦੇ ਥੱਲੇ ਇੱਕ ਸੁਰੰਗ ਹੋ ਸਕਦੀ ਆ? ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿੰਨੇ ਦਿਮਾਗ ਨਾਲ ਇਹ ਮੰਦਿਰ ਤਿਆਰ ਕੀਤਾ ਗਿਆ ਉਸ ਵੇਲੇ। ਪੰਜ ਹਜ਼ਾਰ ਸਾਲ ਦੇਖ ਲਓ, ਅੱਜ ਵੀ ਕਿੰਨਾ ਮਜ਼ਬੂਤੀ ਦੇ ਨਾਲ ਦੇਖ ਲਓ ਤੁਸੀਂ, ਹੈ ਨਾ।
<laughs> हाँ जी, ਉਨੀ ਮਜ਼ਬੂਤੀ ਹੈ। हाँ जी, बिल्कुल बिल्कुल बिल्कुल।
ਤੁਸੀਂ ਦੇਖ ਸਕਦੇ ਆ ਉਸ ਸਮੇਂ ਦੀਆਂ ਮੂਰਤੀਆਂ ਆ ਪਾਂਡਵਾਂ ਦੇ ਟਾਈਮ ਦੀਆਂ, ਪੰਜ ਹਜ਼ਾਰ ਸਾਲ ਪੁਰਾਣੀਆਂ।
ये मूर्ति भी प्राचीन है जी। जी जी।
ਇਸੇ ਤਰ੍ਹਾਂ ਇੱਧਰ
ਉਹਨੇ ਗੁੱਸੇ ਜਾ ਕੇ ਆਪਣਾ ਫਰਸਾ ਚੱਕ ਕੇ ਪਿੰਡੀ ਨੂੰ ਵਾਰ ਕਰਤਾ।
P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ himachal ਦੇ ਰਾਜਨੌਨ ਪਿੰਡ ਵਿੱਚ ਲੈ ਕੇ ਆਏ ਹਾਂ। ਇਹ ਪਿੰਡ ਹਮੀਰਪੁਰ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਆ। ਜਦੋਂ ਤੁਸੀਂ Punjab ਦੇ ਹੁਸ਼ਿਆਰਪੁਰ ਤੋਂ ਮਾਤਾ ਚਿੰਤਪੁਰਨੀ ਰੋਡ ਜਾਂਦੇ ਆ ਤਾਂ ਰਸਤੇ ਦੇ ਵਿੱਚ ਅੰਬ ਆਉਂਦਾ ਆ। ਅੰਬ ਤੋਂ ਤੁਸੀਂ ਤੀਹ ਕਿਲੋਮੀਟਰ ਅੱਗੇ ਹਮੀਰਪੁਰ ਵੱਲ ਚੱਲ ਜਾਣਾ ਆ ਤਾਂ ਸੱਜੇ ਪਾਸੇ ਰਾਜਨੌਨ ਇਹ ਪਿੰਡ ਆ। ਗੂਗਲ ਮੈਪ ਦੀ ਸਹਾਇਤਾ ਨਾਲ ਤੁਸੀਂ ਇੱਥੇ ਸੌਖੇ ਪਹੁੰਚ ਜਾਓਗੇ। ਇਸ ਪਿੰਡ ਦਾ ਬਹੁਤ ਪੁਰਾਣਾ ਇਤਿਹਾਸ ਆ ਜਿਹੜਾ ਪਾਂਡਵਾਂ ਨਾਲ ਜੁੜਿਆ ਹੋਇਆ ਆ। ਕਹਿੰਦੇ ਜਦੋਂ ਮਹਾਭਾਰਤ ਕਾਲ ਸਮੇਂ ਪਾਂਡਵ ਇੱਥੇ ਆਏ ਸੀਗੇ, ਉਹਨਾਂ ਨੇ ਇੱਥੇ ਇੱਕ ਚੱਕਰਵਿਊ ਦੀ ਰਚਨਾ ਕੀਤੀ ਸੀ। ਉਹ ਚੱਕਰਵਿਊ ਅੱਜ ਵੀ ਇਸ ਪਿੰਡ ਦੇ ਜੰਗਲਾਂ ਵਿੱਚ ਮੌਜੂਦ ਆ। ਉਸ ਸਮੇਂ ਦਾ ਇੱਕ ਸਰੋਵਰ, ਅਸੀਂ ਤਲਾਬ ਕਹਿ ਸਕਦੇ ਹਾਂ ਜਿਹਨੂੰ ਹੰਸ ਸਰੋਵਰ ਵੀ ਕਹਿੰਦੇ ਆ, ਉਹ ਇੱਥੇ ਮੌਜੂਦ ਆ। ਉਹਦਾ ਪਾਣੀ ਤਾਂ ਕਹਿੰਦੇ ਅੰਮ੍ਰਿਤ ਕੁੰਡ ਵਾਂਗ ਪਵਿੱਤਰ ਆ। ਤੁਸੀਂ ਹੈਰਾਨ ਹੋ ਜਾਓਗੇ ਉਸ ਸਮੇਂ ਦੀਆਂ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਦੇਖ ਕੇ। ਇਸ ਜਗ੍ਹਾ ਨੂੰ ਖੰਡੇਸ਼ਵਰ ਧਾਮ ਨਾਲ ਜਾਣਿਆ ਜਾਂਦਾ ਆ। ਕਹਿੰਦੇ ਇੱਥੇ ਇੱਕ ਸ਼ਿਵਲਿੰਗ ਸੀ ਜਿਹਨੂੰ ਕਿਸੇ ਨੇ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਵਿੱਚੋਂ ਖੂਨ ਨਿਕਲਿਆ ਸੀਗਾ। ਬਹੁਤ ਜ਼ਿਆਦਾ ਤੁਸੀਂ ਲਾ ਲਓ ਕਿ ਪਹੁੰਚੀ ਹੋਈ ਇਹ ਜਗ੍ਹਾ ਆ ਜਿੱਥੇ ਅਸੀਂ ਤੁਹਾਨੂੰ ਲੈ ਕੇ ਆਏ ਆ। ਬਹੁਤ ਪੁਰਾਣਾ ਇਤਿਹਾਸ ਆ ਤੇ ਤੁਸੀਂ ਦੇਖ ਸਕਦੇ ਆ ਇੱਕ ਸੰਘਣਾ ਜੰਗਲ ਆ ਜਿੱਥੇ ਅਸੀਂ ਇਸ ਵੇਲੇ ਖੜੇ ਆ।
ਹੁਣ ਵੱਧਦੇ ਆ ਉਸ ਜਗ੍ਹਾ ਵੱਲ। ਇੱਥੇ ਬੋਰਡ ਵੀ ਲੱਗਾ ਹੋਇਆ, ਤੁਸੀਂ ਪੜ੍ਹ ਸਕਦੇ ਆ, ਲਿਖਿਆ ਹੋਇਆ ਸ਼੍ਰੀ ਬਨ ਖੰਡੇਸ਼ਵਰ ਮਹਾਦੇਵ ਮੰਦਿਰ। ਭੋਲੇਨਾਥ ਦਾ ਇਹ ਮੰਦਿਰ ਆ। ਬਹੁਤ ਸ਼ਾਂਤਮਈ ਜਗ੍ਹਾ ਆ। ਹਰ ਕਿਸੇ ਨੂੰ ਇਹਨਾਂ ਪਿੰਡਾਂ ਵੱਲ ਆ ਕੇ ਇੱਕ ਸ਼ਾਂਤੀ ਮਹਿਸੂਸ ਹੋਏਗੀ, ਸਕੂਨ ਮਿਲੇਗਾ। ਇਸ ਜਗ੍ਹਾ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਆ। ਕਿੰਨਾ ਪੁਰਾਣਾ ਦੇਖ ਲਓ ਤੁਸੀਂ ਇਸ ਪਿੰਡ ਦਾ ਇਤਿਹਾਸ ਆ, ਯੁੱਗਾਂ ਪੁਰਾਣਾ। ਬਹੁਤ ਜ਼ਿਆਦਾ ਉਚਾਈ ਤੇ ਇੱਥੇ ਮੰਦਿਰ ਬਣਿਆ ਹੋਇਆ ਆ। ਦਿਲ ਨੂੰ ਛੂਹਣ ਵਾਲਾ ਨਜ਼ਾਰਾ ਆ। ਕਿੱਦਾਂ ਘਰ ਬਣੇ ਹੋਏ ਆ, ਦੂਰੋਂ ਇਦਾਂ ਲੱਗਦਾ ਜਿੱਦਾਂ ਪਹਾੜੀਆਂ ਤੇ ਲਟਕੇ ਹੁੰਦੇ ਆ। ਨਹੀਂ ਤਾਂ ਅਸੀਂ ਬਹੁਤ ਜ਼ਿਆਦਾ ਉਚਾਈ ਤੇ ਜਾਂਦੇ ਆ ਤਾਂ ਉੱਥੇ ਇਸ ਤਰ੍ਹਾਂ ਦੇ ਘਰ ਦੇਖਣ ਨੂੰ ਮਿਲਦੇ ਆ। ਅਸੀਂ ਪਿੰਡ ਦੇ ਵਿੱਚ ਰੁਕੇ ਆ, ਸਾਨੂੰ ਪਤਾ ਲੱਗਾ ਸੀ ਇੱਥੇ ਨਿਰਦੇਵ ਕਰਕੇ ਬਜ਼ੁਰਗ ਆ, ਜਿਨ੍ਹਾਂ ਨੂੰ ਇਸ ਜਗ੍ਹਾ ਦਾ ਕਾਫੀ ਚੰਗੀ ਤਰ੍ਹਾਂ ਇਤਿਹਾਸ ਪਤਾ ਆ। ਅਸੀਂ ਕਿਹਾ ਉਹਨਾਂ ਨੂੰ ਮਿਲਦੇ ਜਾਈਏ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾਵਾਂਗੇ। ਨਮਸਤੇ ਜੀ। ਹੋ ਵਧੀਆ ਜੀ। ਬਾਪੂ ਜੀ, ਸਾਨੂੰ ਇਸ ਜਗ੍ਹਾ ਦਾ ਇਤਿਹਾਸ ਦੱਸੋ। ਬਹੁਤ ਪੁਰਾਣਾ ਇਤਿਹਾਸ ਆ ਜੋ ਸਾਨੂੰ ਪਤਾ ਲੱਗਾ, ਤੇ ਖੰਡੇਸ਼ਵਰ ਧਾਮ ਮਤਲਬ ਨਾਂ ਨਾਲ ਬੁਲਾਇਆ ਜਾਂਦਾ ਆ, ਤੇ ਇਹਦਾ ਵੀ ਦੱਸੋ।
ਹਾਂ ਹਾਂ, ਮੈਂ ਉਹੀ ਲੱਗਾ ਦੱਸਣ ਤੁਹਾਨੂੰ ਜੀ।
ਹਾਂਜੀ ਹਾਂਜੀ,
ਇਹ ਜਿਹੜੇ ਤੁਸੀਂ ਦਰਸ਼ਨ ਕਰਨਾ ਜਾਣਾ ਇਸ ਮੰਦਿਰ ਤੇ, ਤਾਂ ਸਭ ਤੋਂ ਪ੍ਰਾਚੀਨ ਜਗ੍ਹਾ ਜਿਹੜੀ ਹੈ, ਉਹ ਜਿਹੜੇ ਤੁਸੀਂ ਨਾਂ ਲੈ ਰਹੇ ਨਾ, ਇਹ ਪੂਰਨ ਨਾਂ ਇਹਦਾ ਬਣਖੰਡੇਸ਼ਵਰ ਮਹਾਦੇਵ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਅੱਛਾ, ਪੂਰਾ ਨਾਮ ਇਹ ਹੈ ਜੀ।
ਹਾਂ, ਮੰਦਿਰ ਜਿਹੜਾ ਨਾ ਜੀ, ਇਹ ਸ਼ਿਵਾਂ ਦਾ ਤਾਂ ਵੀਹ ਹਜ਼ਾਰ ਵਰਸ਼ ਪੁਰਾਣਾ ਆ ਗਿਆ ਨਾ ਜੀ।
ਠੀਕ ਹੈ ਜੀ,
ਪਹਿਲੀ ਚੀਜ਼ ਇੱਥੇ ਇਹ ਹੈ ਰਾਜਨੌਣ 'ਚ।
ਰਾਜਨੌ ਜੀ, ਠੀਕ ਹੈ।
ਫਿਰ ਦੂਜਾ ਜਿਹੜਾ ਹੈ ਇਹ ਚੱਕਰਵਿਊ ਜਿਹੜਾ ਤੁਸੀਂ ਦੱਸ ਰਹੇ, ਬਾਕੀ ਲక్ష్ਮੀ ਨਾਰਾਇਣ ਦਾ ਮੰਦਿਰ ਹੈ ਬਹੁਤ ਵੱਡਾ ਬਣਾਇਆ ਉੱਥੇ ਰਾਜਨੌਣੀ, ਤਾਂ ਉਹ ਉਹਨਾਂ ਕੋਲੋਂ ਅਧੂਰਾ ਰਹਿ ਗਿਆ ਸੀ ਪਾਂਡਵਾਂ ਤੋਂ।
ਹਾਂਜੀ, ਚੱਕਰ ਵੀ ਉਹਦਾ, ਹਾਂਜੀ, ਅੱਛਾ ਬਣਾਇਆ, ਠੀਕ ਹੈ ਜੀ। ਓਕੇ, ਅੱਛਾ, ਰਾਤੋਂ ਰਾਤ ਬਣਾਉਣ ਲੱਗੇ ਸੀ ਕਹਿੰਦੇ ਨਾ ਜੀ।
ਹਾਂਜੀ, ਤਾਂ ਥੱਲੇ ਨਾ ਉਹ ਨਾਲਾ ਕ੍ਰੋਸ ਕੀਤੇ ਉਹਨਾਂ ਨੇ, ਟਨਲ ਬਣਾਇਆ
ਠੀਕ ਹੈ, ਠੀਕ ਹੈ ਜੀ,
ਮੰਦਿਰ ਦੇ ਨਾ, ਹਾਂ, ਸੁਰੰਗ ਟਾਈਪ।
ਠੀਕ ਹੈ ਜੀ। ਅੱਛਾ, ਸੁਰੰਗ ਟਾਈਪ ਬਣਾਇਆ ਸੀ।
ਹਾਂ, ਸ਼ਿਵਜੀ ਮਹਾਰਾਜ ਤੋਂ ਬਾਅਦ ਜਿਹੜੇ ਬਣਖੰਡ ਮੰਦਿਰ ਤੋਂ ਬਾਅਦ ਫਿਰ ਉਹ ਦੂਏ ਨੰਬਰ ਦਾ ਪਾਂਡਵਾਂ ਦੇ ਟਾਈਮ ਦੀ ਚੀਜ਼ ਹੈ।
ਹਾਂਜੀ, ਚੀਜ਼ ਹੈ ਜੀ।
ਫਿਰ ਤੀਜੀ ਚੀਜ਼ ਆਣੀ ਇੱਥੇ ਰਾਜ ਨਾਉਣ, ਜਿਹੜਾ ਜੀ ਨਾਂ ਪਿਆ ਮਸ਼ਹੂਰ।
ਨੌ ਨੌ ਨਾ ਕਹਿੰਦੇ ਇਹਦਾ ਜੀ।
ਆਹ ਨਾਉਣ ਮਤਲਬ ਇਹ ਜਿਹੜਾ ਚੱਕਰਵਿਊ ਤੁਸੀਂ ਦੱਸ ਰਹੇ, ਇਹਨੂੰ ਇੱਕ ਦੇਵਤਾ ਸਰੂਪ ਮੰਨਦੇ।
ਅੱਛਾ, ਦੇਵਤਾ ਸੁਪਨਾ।
ਤਾਂ ਇੱਥੇ ਇਹ ਲੋਕਾਂ ਨੂੰ ਇੰਨਾ ਪਤਾ ਨਹੀਂ ਸੀ, ਲੇਕਿਨ ਤੁਹਾਡੇ Punjab ਦੀਆਂ ਧੀਆਂ ਭੈਣਾਂ ਨੇ ਆਉਣਾ, ਉਹਨਾਂ ਨੇ ਉਹਨਾਂ ਨੇ ਇੱਥੇ ਮੱਥਾ ਟੇਕਣਾ, ਉਹ ਪੱਥਰ ਲੈ ਜਾਣਾ।
ਹੂੰ ਹੂੰ, ਠੀਕ ਹੈ ਜੀ।
ਜਿਹੜੀ ਕੋਈ ਬਾਂਝ ਔਰਤ ਹੁੰਦੀ ਸੀ, ਉਹਦਾ ਆਸ ਉਮੀਦ ਹੋ ਜਾਣੀ, ਬੱਚਾ ਹੋ ਜਾਣਾ।
ਹਾਂਜੀ, ਕਹਿੰਦੇ ਇਹ ਚੱਕਰਵਿਊ ਦੇ ਉੱਪਰ ਨਹਾਉਣ ਦੇ ਨਾਲ ਪਤਾ ਲੱਗਿਆ ਨਾ ਜੀ।
ਹਾਂ, ਮਤਲਬ ਤਾਂ ਉਹ ਇੱਕ ਅੱਜ ਵੀ ਦੀ ਮਤਲਬ ਦੇਵਤਿਆਂ ਵਾਂਗ ਪੂਜਾ ਕਰਦੇ ਫਿਰ ਤਾਂ।
ਚੱਕਰਵਿਊ ਦੀ।
ਹਾਂ।
ਹਾਂਜੀ, ਬਹੁਤ ਵੱਡੀ ਜਾਣਕਾਰੀ ਦਿੱਤੀ ਜੀ ਡਿਟੇਲ ਦੇ ਵਿੱਚ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਵਧੀਆ ਲੱਗਾ ਜੀ ਆ ਕੇ।
ਹਾਂਜੀ ਹਾਂਜੀ, ਉਹ ਚਾਹ ਬਣਾ ਹੁਣ।
ਨਹੀਂ ਨਹੀਂ, ਚਾਹ ਪੀ ਕੇ ਆਏ ਜੀ, ਚਾਹ ਨਹੀਂ ਬਹੁਤ। ਨਹੀਂ ਨਹੀਂ।
ਕੋਈ ਕੋਈ ਗੱਲ।
ਕਿੰਨਾ ਸੰਘਣਾ ਜੰਗਲ ਆ, ਤੁਸੀਂ ਦੇਖੋ, ਕੋਈ ਇੰਦਾ ਪਰਿੰਦਾ ਨਜ਼ਰ ਨਹੀਂ ਆ ਰਿਹਾ ਇੱਥੇ। ਇੱਕ ਪਾਸੇ ਉੱਚੀ ਪਹਾੜੀ ਤੇ ਦੂਸਰੇ ਪਾਸੇ ਡੂੰਘੀ ਖਾਈ। ਇਸ ਤਰ੍ਹਾਂ ਦਾ ਮਨਮੋਹਿਕ ਨਜ਼ਾਰਾ ਦੇਖ ਕਿਹਨੂੰ ਵਧੀਆ ਨਹੀਂ ਲੱਗੂਗਾ। ਰੋਲੇ ਰੱਪਿਆਂ ਤੋਂ ਦੂਰ ਦੇਖ ਲਓ, ਇਹ ਭੋਲੇਨਾਥ ਦਾ ਮੰਦਿਰ ਬਣਿਆ ਹੋਇਆ ਆ। ਤੁਸੀਂ ਮੇਰੇ ਸਾਰੇ ਭਰਾ ਭੈਣ ਅੱਗੇ ਮਾਤਾ ਚਿੰਤਪੁਰਨੀ ਜਵਾਲਾ ਜੀ ਜਾਂਦੇ ਆ, ਪਰ ਇਸ ਜਗ੍ਹਾ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਆ ਜਿੱਥੇ ਅਸੀਂ ਤੁਹਾਨੂੰ ਲੈ ਕੇ ਆਏ ਆ। ਬਿਲਕੁਲ ਸਾਹਮਣੇ ਮੰਦਿਰ ਆ, ਤੁਹਾਨੂੰ ਦੇਖ ਕੇ ਹੀ ਪਤਾ ਚੱਲ ਜਾਏਗਾ ਕਿ ਬਹੁਤ ਪੁਰਾਣਾ ਆ। ਬਾਕੀ ਹੌਲੀ ਹੌਲੀ ਵਧੀਆ ਬਣਾ ਰਹੇ ਆ ਇਸ ਜਗ੍ਹਾ ਨੂੰ, ਜਿਹੜੀ ਜੰਗਲ ਦੇ ਵਿੱਚ ਬਣੀ ਹੋਈ ਆ। ਅਸੀਂ ਬਨਖੰਡੇਸ਼ਵਰ ਪਹੁੰਚ ਗਏ ਆ ਤੇ ਸਾਨੂੰ ਇੱਥੇ ਭਰਾ ਹੁਣੀ ਮਿਲੇ ਆ, ਇਹਨਾਂ ਤੋਂ ਪੁੱਛਦੇ ਆ ਇਸ ਜਗ੍ਹਾ ਦਾ ਇਤਿਹਾਸ। ਨਮਸਤੇ ਭਾਜੀ।
सब भाई राम राम जी।
ਰਾਮ ਰਾਮ ਭਾਜੀ। ਬਹੁਤ ਪੁਰਾਣਾ ਭਾਜੀ ਮਹਾਭਾਰਤ ਕਾਲ ਸਮੇਂ ਦਾ ਇਤਿਹਾਸ ਆ ਇਸ ਮੰਦਿਰ ਦਾ, ਜਿਹਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਜਾਏਗਾ।
ਜੀ ਬਿਲਕੁਲ।
ਜੇ ਦੇਖਣਾ ਹੋਵੇ ਤਾਂ Punjab ਤੋਂ ਸਾਰਾ ਸੱਠ ਪੈਂਹਠ ਕਿਲੋਮੀਟਰ ਦੂਰ ਪੈ ਜਾਂਦਾ ਆ।
ਜੀ ਜੀ ਜੀ
ਸਾਡੇ ਦਰਸ਼ਕਾਂ ਨੂੰ ਦੱਸੋ ਉਸ ਸਮੇਂ ਦੀਆਂ ਕਿਹੜੀਆਂ-ਕਿਹੜੀਆਂ ਨਿਸ਼ਾਨੀਆਂ ਆ।
ਜੀ ਜੀ ਬਿਲਕੁਲ ਠੀਕ ਤੁਸੀਂ ਕਿਹਾ। ਇਹ ਜਿਹੜੀ ਜਗ੍ਹਾ ਹੈਗੀ ਹੈ, ਇਹ ਆਲਮੋਸਟ ਇਹਦਾ ਇਤਿਹਾਸ ਹੈਗਾ ਪੰਜ ਹਜ਼ਾਰ ਇਅਰਸ ਤੋਂ ਪੁਰਾਣਾ। ਜਿਸ ਟਾਈਮ ਮਹਾਭਾਰਤ ਹੋਇਆ ਸੀਗਾ, ਉਹ ਤੋਂ ਬਾਅਦ ਜਦ ਪਾਂਡਵਾਂ ਨੂੰ ਬਨਵਾਸ ਮਿਲਿਆ ਸੀਗਾ, ਤਾਂ ਉਸ ਟਾਈਮ ਉਹਨਾਂ ਨੂੰ ਜਗ੍ਹਾ ਜਗ੍ਹਾ ਘੁੰਮਣ ਦਾ ਸੀਗਾ ਕਿ you have to go and ਨਾ ਟਾਈਮ ਕੱਢਣਾ ਤੁਸੀਂ।
ਹਾਂਜੀ,
ਉਹਨਾਂ ਨੂੰ ਇੱਕ ਸੀ ਚੀਜ਼ ਸੀਗੀ ਕਿ वो एक जगह पे एक रात से ऊपर कहीं रुक नहीं सकते थे, कोई अज्ञातवास था वो।
ਠੀਕ ਹੈ ਜੀ,
अगर वो पकड़े जाते उनको दोबारा से फोर्टीन इयर्स फिर से कंप्लीट करने पड़ते।
ਬਿਲਕੁਲ ਸਹੀ ਹੈ ਜੀ,
तो वही इतिहास इस जगह का भी है। एक रात उन्होंने गुजार के यहाँ पे भी निकाली है और एक रात में ही उन्होंने जो सारी कंस्ट्रक्शन करके वो चले गए थे।
ਸਹੀ ਹੈ।
जी हाँ,
ਮਤਲਬ ਉਹਨਾਂ ਦਾ ਬਣਾਇਆ ਮੰਦਿਰ ਆ ਤੇ ਠੀਕ ਹੈ ਜੀ।
हाँ जी, हाँ जी, उनका अलौकिक बल है जी। जी,
ਤੇ ਮੰਦਿਰ ਕਿਹਨਾਂ ਦਾ, ਇਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਜੀ ਜਿਹੜਾ ਬਣਾਇਆ।
ये यहाँ पे देखिए, यहाँ पे सत्यनारायण जी की मूर्ति स्थापित की गई है नीचे, लक्ष्मी नारायण जी की।
ਠੀਕ ਹੈ ਜੀ। ਅੱਛਾ, ਮਤਲਬ ਲక్ష్ਮੀ ਨਾਰਾਇਣ ਜੀ ਦਾ ਮੰਦਿਰ ਪਾਂਡਵਾਂ ਨੇ ਬਣਾਇਆ ਉਸ ਸਮੇਂ ਰਾਤੋਂ ਰਾਤ, ਹੈ ਨਾ ਜੀ?
जी, लक्ष्मी नारायण जी की। हाँ जी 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 ਜੀ ਜੀ ਭਾਜੀ।
ਤੇ ਚਲੋ ਆਓ ਭਾਜੀ, ਨਾਲੋਂ ਨਾਲ ਦਰਸ਼ਕਾਂ ਨੂੰ ਸਾਰਾ ਦਿਖਾ ਦਈਏ ਮੰਦਿਰ, ਤੇ ਨਾਲੋਂ ਨਾਲ ਤੁਸੀਂ ਸਾਰਾ ਸਾਨੂੰ ਦੱਸਦੇ ਜਾਓ ਡਿਟੇਲ ਦੇ ਵਿੱਚ।
ਜੀ ਜੀ
ਤੇ ਆਹ ਜਿੰਨਾ ਵੀ ਭਾਜੀ ਸਾਨੂੰ ਦਿਖਾਈ ਦੇ ਰਿਹਾ ਆ ਬਣਿਆ, ਇਹ ਸਭ ਪਾਂਡਵਾਂ ਦੁਆਰਾ ਬਣਿਆ ਹੋਇਆ।
ਜੀ ਜੀ ਬਿਲਕੁਲ ਠੀਕ ਭਾਜੀ। ਦੇਖੀਏ, ਦੇਖੋ ਤੁਹਾਨੂੰ ਛੇ ਫੁੱਟ ਸੱਤ ਫੀਟ ਤੱਕ ਤੁਹਾਨੂੰ ਜਿੰਨੀ ਵੀ ਕੰਸਟਰਕਸ਼ਨ ਦਿਖਾਈ ਦੇ ਰਹੀ ਹੈ, ਇਹ ਸਾਰੀ ਪੁਰਾਣੀ ਹੈਗੀ ਹੈ। ਇਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ है।
ਠੀਕ ਹੈ, ਠੀਕ ਹੈ ਜੀ,
इसको हमने सिर्फ संजोने का काम किया है, क्योंकि देखो ये पुरानी चीज़ें, इनको हम दोबारा बना नहीं सकते हैं।
ਬਿਲਕੁਲ ਸਹੀ ਗੱਲ ਭਾਜੀ।
हाँ, इन्हें हम प्रिजर्व कर सकते हैं, इनको बचाया जा सकता है। तो कोशिश हमारी मंदिर कमेटी की यही रहती है कि इसे कोई छेड़खानी ना की जाए, इसे सिर्फ संजोया जाए।
ਸਹੀ ਗੱਲ ਹੈ।
तो ये आपको जितना भी इसके देखिए, इस कंस्ट्रक्शन के नीचे जितना भी कलाकारी दिखाई दे रही है, ये सारी की सारी ओरिजिनल पुरानी उसी वक्त की पाँच छः हज़ार साल पुराना कंस्ट्रक्शन है।
ਸਿਰਫ ਇੱਕ ਸਾਂਭਿਆ ਗਿਆ ਆ ਤਾਂ ਪੇਂਟ ਕੀਤਾ ਹੋਇਆ ਉੱਪਰ, ਹੈ ਨਾ ਜੀ?
ਹਾਂਜੀ ਹਾਂ, ਸਿਰਫ ਇਹਨੂੰ ਜੀਰਣੋਧਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਬਾਕੀ ਅਸੀਂ ਕੁਝ ਨਹੀਂ ਕੀਤਾ ਵਾ।
ਵਾਹ ਵੀ ਵਾਹ। ਅਸੀਂ ਤੁਹਾਨੂੰ ਇੱਕ ਵਾਰ ਘੁੰਮ ਕੇ ਆਲੇ ਦੁਆਲੇ ਸਾਰਾ ਦਿਖਾ ਦਈਏ, ਪਰਿਕਰਮਾ ਕਰ ਲਈਏ ਤੇ ਕਿਸ ਤਰ੍ਹਾਂ ਦਾ ਸਾਰਾ ਬਣਿਆ ਹੋਇਆ ਆਲੇ ਦੁਆਲੇ
जी। और भाजी, एक मज़ेदार चीज़ हो रहा है कि देखो, इतनी बड़ी कंस्ट्रक्शन में इतनी बड़ी बड़ी शिलाओं को उठाया गया, लेकिन एक भी बूंद सीमेंट का नहीं, किसी चीज़ का उपयोग नहीं किया गया है।
ਦੇਖ ਲਓ।
देखिए, इस पर चूना यूज हुआ है, कोई दाल पीस के और नो क्या क्या चीज़ें इस्तेमाल की गई हैं, लेकिन सीमेंट का कोई इस्तेमाल नहीं है। अब आज भी कोई कंस्ट्रक्शन करते हैं तो नई से नई कंस्ट्रक्शन मेरे हिसाब से सौ साल से ऊपर नहीं चलती है।
ਪੰਜ ਹਜ਼ਾਰ ਸਾਲ ਦੇਖ ਲਓ, ਅੱਜ ਵੀ ਕਿੰਨਾ ਮਜ਼ਬੂਤੀ ਦੇ ਨਾਲ ਦੇਖ ਲਓ ਤੁਸੀਂ, ਹੈ ਨਾ?
<laughs> हाँ जी, उतनी मजबूती है। हाँ जी, बिल्कुल बिल्कुल भाजी।
ਲੇਕਿਨ ਭਾਜੀ ਮੈਂ ਦੇਖਿਆ ਕਿ ਕਮੇਟੀ ਨੇ ਵੀ ਸਾਂਭਿਆ ਪਿਆ ਪੂਰਾ ਨਾ, ਨਹੀਂ ਤਾਂ ਅਸੀਂ ਦੇਖਿਆ ਕਿ ਪੁਰਾਣੀਆਂ ਚੀਜ਼ਾਂ ਜਿਹੜੀਆਂ ਨਾ ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਹਨਾ ਭਾਜੀ?
ਹਾਂਜੀ, ਇਹ ਤਾਂ ਹੈ ਭਾਜੀ। ਦੇਖੋ, ਭਗਤਾਂ ਦੀ ਜੈ ਜੈਕਾਰ ਹੈ। ਮੈਂ ਤਾਂ ਇਹ ਕਹਿੰਦਾ ਭਾਜੀ, ਜਿੱਥੇ ਵੀ ਨਾਂ ਰੱਬ ਦਾ ਹੋਗਾ, ਉੱਥੇ ਨਾ ਭਗਤ ਆਪ ਜੁੜ ਜਾਂਦੇ ਆ।
ਹਨਾ, ਸਹੀ ਗੱਲ। ਨਹੀਂ, ਬਹੁਤ ਭਾਜੀ ਮਤਲਬ ਵੱਡਾ ਕਰਮ ਕਰ ਲਿਆ, ਸਾਨੂੰ ਸਹੀ ਦੱਸੀਏ, ਹਨਾ ਜੀ, ਇਸ ਪੁਰਾਣੀ ਜਗ੍ਹਾ ਨੂੰ ਸਾਂਭ ਕੇ।
ਜੀ ਭਾਜੀ।
ਤੇ ਤੁਸੀਂ ਤੁਸੀਂ ਦੇਖ ਸਕਦੇ ਆ ਜਿੱਦਾਂ ਜਿੱਦਾਂ ਅਸੀਂ ਅੱਗੇ ਨੂੰ ਵੱਧ ਰਹੇ ਆ, ਵੱਖਰਾ ਵੱਖਰਾ ਡਿਜ਼ਾਈਨ ਦੇਖਣ ਨੂੰ ਮਿਲਦਾ ਪਿਆ ਆ।
जी।
ਉਸ ਵੇਲੇ ਦੇਖ ਲਓ ਤੁਸੀਂ, ਰਾਤੋਂ ਰਾਤ ਪਾਂਡਵਾਂ ਨੇ ਇਹ ਮੰਦਿਰ ਤਿਆਰ ਕੀਤਾ ਸੀਗਾ। ਕਿੰਨੀ ਰੀਝ ਦੇ ਨਾਲ ਦੇਖੋ ਉਹਨਾਂ ਨੇ ਬਣਾਇਆ ਹੋਇਆ, ਜਿਹੜਾ ਅੱਜ ਵੀ ਖੜਾ ਆ, ਬਿਲਕੁਲ ਸਹੀ ਸਲਾਮਤ ਹੈ।
और भाजी, मजे की बात देखिए, इस पहाड़ी का ऑलमोस्ट जितना भी पानी की निकासी है, वो इस मंदिर के नीचे से निकाली गई है।
ਹਾਂਜੀ, ਅੱਛਾ ਜੀ।
हाँ, आज अगर हम ये इंजीनियरिंग अभी भी करना चाहेंगे, हम नहीं कर पाएंगे।
ਨਹੀਂ ਕਰ।
इसके नीचे से पूरा फ्लड निकलता है पानी का इस मंदिर के नीचे से।
ਇੱਕ ਸੁਰੰਗ ਆ ਇਸ ਮੰਦਿਰ ਥੱਲੇ।
एक सुरंग बनाई गई है भाजी, हाँ, पानी निकासी ਲਈ।
ਤੁਸੀਂ ਦੇਖ ਲਓ ਕਿੰਨੀ ਹੈਰਾਨ ਵਾਲੀ ਗੱਲ ਆ, ਥੱਲਿਓਂ ਮੰਦਿਰ ਦੇ ਇੱਕ ਸੁਰੰਗ ਕੱਢੀ ਗਈ ਆ ਪਾਣੀ ਦੀ ਨਿਕਾਸੀ ਵਾਸਤੇ। ਕੋਈ ਸੋਚ ਸਕਦਾ ਆ ਕਿ ਮੰਦਿਰ ਦੇ ਥੱਲੇ ਇੱਕ ਸੁਰੰਗ ਹੋ ਸਕਦੀ ਆ? ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿੰਨੇ ਦਿਮਾਗ ਨਾਲ ਇਹ ਮੰਦਿਰ ਤਿਆਰ ਕੀਤਾ ਗਿਆ ਉਸ ਵੇਲੇ। ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਆ ਕਿ ਰਾਤੋਂ ਰਾਤ ਪਾਂਡਵਾਂ ਨੇ ਦੇਖ ਲਓ ਤੁਸੀਂ ਇਹ ਖੜਾ ਕਰਤਾ ਸੀਗਾ ਮੰਦਿਰ। ਇਸ ਮੰਦਿਰ ਦਿਖਾਲਣ ਤੋਂ ਬਾਅਦ ਅਸੀਂ ਤੁਹਾਨੂੰ ਗੁਫਾ ਦਿਖਾਵਾਂਗੇ, ਸੁਰੰਗ ਦਿਖਾਵਾਂਗੇ ਜਿਹੜੀ ਪਾਂਡਵਾਂ ਦੁਆਰਾ ਬਣਾਈ ਗਈ ਆ, ਤੇ ਉਸ ਤੋਂ ਬਾਅਦ ਪਾਂਡਵਾਂ ਦਾ ਚੱਕਰਵਿਊ, ਜਿਹਦੇ ਬਾਰੇ ਤੁਸੀਂ ਸਾਰਿਆਂ ਨੇ ਮਹਾਭਾਰਤ ਦੇਖਿਆ ਹੋਊਗਾ, ਸੁਣਿਆ ਸੀਗਾ ਕਿ ਪਾਂਡਵਾਂ ਨੇ ਚੱਕਰਵਿਊ ਦੀ ਰਚਨਾ ਕੀਤੀ ਸੀ। ਉਹ ਇਸ ਜਗ੍ਹਾ ਅੱਜ ਵੀ ਦੇਖ ਲਓ ਤੁਸੀਂ ਦੇਖਣ ਨੂੰ ਮਿਲਦਾ ਪਿਆ ਆ। ਹੁਣ ਤੁਸੀਂ ਦੇਖ ਸਕਦੇ ਆ ਕਿ ਹਰ ਜਗ੍ਹਾ, ਜਿੱਦਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਇੱਕ ਵੱਖਰਾ ਡਿਜ਼ਾਈਨ ਆ, ਤੇ ਥੱਲੇ ਦੇਖੋ ਤੁਸੀਂ ਨਿਕਾਸੀ ਕੀਤੀ ਹੋਈ ਦੇਖੋ ਕਿੰਨਾ ਤੁਸੀਂ ਲਾ ਲਓ ਕਿ ਉਸ ਵੇਲੇ ਉਹਨਾਂ ਨੂੰ ਟਾਈਮ ਲੱਗਿਆ ਹੋਊਗਾ।
ਉਹ ਵੀ ਇੱਕ ਰਾਤ ਚ। ਤੇ ਸਾਡੇ ਬਿਲਕੁਲ ਕੋਲ ਇੰਨਾ ਪੁਰਾਣਾ ਪਾਂਡਵਾਂ ਦੁਆਰਾ ਬਣਾਇਆ ਮੰਦਿਰ ਆ, ਲక్ష్ਮੀ ਨਾਰਾਇਣ ਜੀ ਦਾ ਮੰਦਿਰ ਆ ਭਾਜੀ, ਹੈ ਨਾ ਜੀ?
ਜੀ। ਲక్ష్ਮੀ ਨਾਰਾਇਣ ਜੀ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ ਅੰਦਰ।
ਇਹ
ਬਾਕੀ ਹੋਰ ਪ੍ਰਾਣ ਪ੍ਰਤਿਸ਼ਠਾ ਕਰਕੇ ਮੂਰਤੀਆਂ ਰੱਖੀਆਂ ਗਈਆਂ ਅੰਦਰ।
ਠੀਕ ਹੈ ਜੀ, ਠੀਕ, ਉਹ ਵੀ
ਅੰਦਰ ਹਨੂਮਾਨ ਜੀ ਹੈਗੇ ਆ, ਕਾਲ ਭੈਰਵ ਹੈਗੇ ਆ। ਤਾਂ ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਕਿ ਆਹ ਨਕਾਸ਼ੀ ਵੀ ਤੁਸੀਂ ਦਿਖਾਓ। ਦੇਖੋ, ਆਲਮੋਸਟ ਇਹ ਹਰ ਚੀਜ਼ ਪੁਰਾਣੀ है। ये पत्थरों पर नक्काशी किस तरह से की गई है, ये तो रब ही जाने।
ਵਾਕਿਆ ਸਹੀ ਗੱਲ ਆ ਜੀ।
जी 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 ये सारा ओरिजिनल है सर। और
ਭਾਈ ਤੁਸੀਂ ਇਹ ਦੇਖੋ ਕਿ ਹੁਣ ਕਿੰਨੀ ਵਧੀਆ ਸੋਹਣੀ ਲੱਗਦੀ ਪਈ ਆ, ਜਦੋਂ ਪੇਂਟ ਨਹੀਂ ਕੀਤਾ ਉਦੋਂ ਕਿੰਨੀ ਵਧੀਆ ਲੱਗਦੀ ਹੋਊਗੀ, ਹੈ ਨਾ ਜੀ?
जी हाँ जी हाँ जी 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 भाजी जी जी
ਵਾਕਈ ਦਿਲ ਖੁਸ਼ ਹੋ ਗਿਆ ਦੇਖ ਕੇ ਭਾਜੀ। ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਲక్ష్ਮੀ ਨਾਰਾਇਣ ਜੀ ਦੇ।
नो
ਤੁਸੀਂ ਦੇਖ ਸਕਦੇ ਆ ਉਸ ਸਮੇਂ ਦੀਆਂ ਮੂਰਤੀਆਂ ਆ, ਪਾਂਡਵਾਂ ਦੇ ਟਾਈਮ ਦੀਆਂ ਪੰਜ ਹਜ਼ਾਰ ਸਾਲ ਪੁਰਾਣੀਆਂ।
ये मूर्ति भी प्राचीन है जी। जी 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 ये कहते हैं कि नारायण जी के जो सेवक द्वारपाल हैं जय विजय, उनकी शायद मूर्तियां हैं।
ਇਸੇ ਤਰ੍ਹਾਂ ਇੱਧਰ ਅੱਛਾ ਜੈ ਵਿਜੇ, ਹਾਂਜੀ, ਜੋ ਸੁਣਦੇ ਆਏ ਆ ਇਤਿਹਾਸ ਨਾ ਭਾਜੀ, ਉਹਨਾਂ ਦੀਆਂ ਹੈ ਨਾ ਜੀ।
हाँ जी हाँ जी हाँ जी हाँ जी
ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਆ
जी
ਇੱਧਰ ਵੀ ਮੂਰਤੀਆਂ ਬਣੀਆਂ ਹੋਈਆਂ, ਇਹ ਸਭ ਧਾਰਮਿਕ ਮੂਰਤੀਆਂ ਆ, ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਜੈ ਵਿਜੇ।
जी जी सब प्राचीन।
ਹੁਣ ਤੁਹਾਨੂੰ ਅਸੀਂ ਲక్ష్ਮੀ ਨਾਰਾਇਣ ਜੀ ਦੇ ਦਰਸ਼ਨ ਕਰਵਾਉਂਦੇ ਆ।
ओम नमो नारायण।
ਤੁਸੀਂ ਸਾਹਮਣੇ ਦੇਖ ਸਕਦੇ ਆ ਜਿਹੜੀ ਸੁਰੰਗ ਦੀ ਅਸੀਂ ਗੱਲ ਕਰ ਰਹੇ ਸੀਗੇ, ਮੰਦਿਰ ਦੇ ਬਿਲਕੁਲ ਥੱਲੇ ਤੁਸੀਂ ਦੇਖ ਲਓ।
गर्भगृह के बिल्कुल नीचे से निकली है ये।
ਸਹੀ ਗੱਲ ਆ ਭਾਜੀ।
हाँ जी
ਤੇ ਇਹਦੇ ਥੱਲੇ ਮੈਨੂੰ ਲੱਗਦਾ ਬੈਠ ਬੈਠ ਕੇ ਜਾ ਹੋਊਗਾ ਭਾਜੀ, ਜੇ ਕੋਈ ਜਾਊਗਾ ਨਾ ਜੀ, ਹਨਾ, ਜਾ ਸਕਦੇ ਆ ਨਾ ਜੀ।
हाँ जी हाँ जी जा सकते हैं मंदिर, हाँ जा सकते हैं।
ਤੇ ਅਸੀਂ ਹੁਣ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਇੱਕ ਵਾਰ ਬਿਲਕੁਲ ਲਾਗੇ ਤੋਂ ਦਿਖਾਈਏ। ਤੇ ਭਾਜੀ ਤੁਸੀਂ ਖੜੋ ਫਿਰ ਮਾੜਾ ਜਿਹਾ, ਅਸੀਂ ਇੱਕ ਵਾਰ ਦਿਖਾ ਦਈਏ ਦਰਸ਼ਕਾਂ ਨੂੰ।
हाँ श्योर श्योर हाँ जी हाँ जी हाँ जी।
ਤੇ ਜਦੋਂ ਭਾਜੀ ਫਿਰ ਬਰਸਾਤਾਂ ਆਉਂਦੀਆਂ ਹੋਣੀਆਂ, ਫਿਰ ਪਾਣੀ ਕਾਫੀ ਤੇਜ਼ ਆਉਂਦਾ ਹੋਣਾ ਉੱਧਰੋਂ,
ਭਾਜੀ ਜਿੱਦਾਂ ਪੰਡੋਹ ਡੈਮ ਦਾ ਗੇਟ ਨਹੀਂ ਖੁੱਲਦਾ, ਉਦਾਂ ਨਿਕਲਦਾ ਇੱਥੋਂ।
ਉੱਦਾਂ ਖੁੱਲਦਾ ਹੈ। ਵਾਹ ਬਈ ਵਾਹ, ਬਿਲਕੁਲ ਲਾਗੇ ਪਹੁੰਚ ਗਏ।
ਹਾਂਜੀ ਹਾਂ ਸ਼ੋਰ ਜੈ ਸ਼ੰਕਰ ਕੀ।
ਤੁਸੀਂ ਆਹ ਦੇਖ ਸਕਦੇ ਆ ਇਸ ਤਰ੍ਹਾਂ ਦਾ ਅੰਦਰਲਾ ਇਸ ਸੁਰੰਗ ਦਾ ਦ੍ਰਿਸ਼ ਆ। ਅੱਗੇ ਜਾ ਕੇ ਪਤਾ ਨਹੀਂ ਕਿੱਧਰ ਨੂੰ ਨਿਕਲਦੀ ਹੈ ਜੰਗਲ ਵੱਲ ਨੂੰ। ਇਹ ਲਾਈਟ ਨਜ਼ਰ ਆ ਰਹੀ ਹੈ ਇੱਕ ਆਲੇ ਦੁਆਲੇ ਕਿੰਨਾ ਸੰਘਣਾ ਜੰਗਲ ਆ। ਚਲੋ ਹੁਣ ਅਸੀਂ ਤੁਹਾਨੂੰ ਚੱਕਰ ਵਿਊ ਦਿਖਾਲਦੇ ਆ ਜਿੱਥੇ ਬਣਿਆ ਹੋਇਆ। ਤੇ ਭਾਜੀ ਆ ਦੋ ਗੇਟ ਆ, ਇੱਕ ਪਰਲੇ ਪਾਸੇ ਇੱਕ ਇੱਧਰਲੇ ਪਾਸੇ ਆ।
ਜੀ ਭਾਜੀ, ਮੰਦਿਰ ਦੀ ਦੋ ਐਂਟਰੀਆਂ ਹੈਗੀਆਂ। ਜਿੱਥੋਂ ਤੁਸੀਂ ਥੱਲੋਂ ਆਏ ਤਾਂ एक शॉर्टकट यहाँ से आता है, थोड़ा सा रास्ता ख़राब हो रखा है, बट अदरवाइज मेन सड़क यहीं से थी।
ਠੀਕ ਆ ਜੀ,
अदरवाइज एक सेकंड रास्ता ऊपर से जहाँ से आप आते हैं वो रास्ता है।
ਠੀਕ ਆ, ਠੀਕ ਆ, ਉਹ ਰਸਤਾ ਹੈ।
दोनों गेट मंदिर के लिए।
ਭਾਜੀ, ਬਿਲਕੁਲ ਸਾਹਮਣੇ ਥੋੜਾ ਜਿਹਾ ਜਿਹੜਾ ਡਿਜ਼ਾਈਨ ਆ, ਕਿਲੇ ਵਾਂਗ ਲੱਗਦਾ ਪਿਆ ਦੇਖਣ ਨੂੰ, ਇਹਦਾ ਵੀ ਦੱਸੋ।
ਜੀ ਆ ਭਾਜੀ, ਆ ਕੰਸਟਰਕਸ਼ਨ ਵੀ ਪੁਰਾਣੀ ਹੈਗੀ ਹੈ ਭਾਜੀ। ਟਿਆਲਾ ਸੀਗਾ, ਇਹਦੇ ਉੱਪਰ ਇੱਕ ਪੰਚਵਟੀ ਸੀਗੀ, उसमें पांच पेड़ थे, बरगद था और भी बहुत, मतलब एक स्पिरिचुअल प्लेस है ये भी।
ਓਕੇ ਓਕੇ ਮਤਲਬ ਪੰਜ ਬਟੀ ਸੀ ਇੱਥੇ ਤੁਸੀਂ ਕਹਿੰਦੇ ਆ।
हाँ जी हाँ जी, ਪੰਜ ਵਟੀ ਹੈ, ਹਜੇ ਵੀ ਉੱਪਰ ਤੁਸੀਂ ਦੇਖੋਗੇ ਪੰਜ ਲਗਾਇਆ ਹੈ। बाकी देखिए सारी कंस्ट्रक्शन पुरानी है ये सारी कलाकारी।
ਤੁਸੀਂ ਆਹ ਦੇਖ ਸਕਦੇ ਆ ਕਿੰਨੀ ਪੁਰਾਣੀ ਡਿਜ਼ਾਈਨਿੰਗ ਆ, ਇਹਨਾਂ ਦੇ ਉੱਪਰ ਪੇਂਟ ਕੀਤਾ ਗਿਆ ਆ, ਜਿਹਦੇ ਕਰਕੇ ਪਤਾ ਨਹੀਂ ਲੱਗਦਾ ਪਿਆ।
जी
ਬਹੁਤ ਦੁਨੀਆ ਇੱਥੇ ਨਹਾਉਣ ਆਉਂਦੀ ਆ। ਜੋ ਸੁਣਨ ਨੂੰ ਮਿਲਦਾ ਪਿਆ ਆ ਕਿ ਇੱਥੇ ਕਹਿੰਦੇ ਇਸ਼ਨਾਨ ਕਰਕੇ ਚੱਕਰ ਵਿਊ ਦੇ ਕੋਲ ਔਲਾਦ ਸੁੱਖ ਦੀ ਪ੍ਰਾਪਤੀ ਹੁੰਦੀ ਆ। ਤੇ ਭਾਜੀ ਉਹਨਾਂ ਤੋਂ ਪੁੱਛਦੇ ਆ ਇਸ ਚੱਕਰ ਵਿਊ ਬਾਰੇ ਪੂਰੀ ਡਿਟੇਲ ਦੇ ਵਿੱਚ। ਆਓ ਭਾਜੀ, ਸਾਡੇ ਦਰਸ਼ਕਾਂ ਨੂੰ ਇਸ ਚੱਕਰ ਵਿਊ ਬਾਰੇ ਪੂਰੀ ਡਿਟੇਲ ਦੇ ਵਿੱਚ ਦੱਸੋ, ਕਿਉਂਕਿ ਇੱਕ ਬਹੁਤ ਵੱਡੀ ਗੱਲ ਆ ਕਿ ਸਾਡੇ Punjab ਦੇ ਕੋਲ himachal ਵਿੱਚ ਮਹਾਂਭਾਰਤ ਕਾਲ ਸਮੇਂ ਦਾ ਚੱਕਰ ਵਿਊ ਅੱਜ ਵੀ ਦੇਖਣ ਨੂੰ ਮਿਲਦਾ ਪਿਆ।
जी
ਨਹੀਂ ਤਾਂ ਅਸੀਂ ਸਿਰਫ ਮਹਾਂਭਾਰਤ ਦੇ ਵਿੱਚ ਟੀਵੀਆਂ ਤੇ ਦੇਖਦੇ ਰਹੇ ਕਿ ਪਾਂਡਵਾਂ ਨੇ ਚੱਕਰ ਵਿਊ ਦੀ ਰਚਨਾ ਕੀਤੀ ਸੀ, ਜੋ ਅੱਜ ਅਸੀਂ ਪ੍ਰਤੱਖ ਦੇਖ ਰਹੇ ਹਾਂ।
जी जी
ਬਹੁਤ ਖੁਸ਼ੀ ਹੋ ਰਹੀ ਆ। ਤੁਸੀਂ ਆਹ ਦੇਖ ਸਕਦੇ ਆ। ਅਸੀਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਹੋਰ ਹੁੰਦਾ ਸੀ ਥੋੜਾ ਜਿਹਾ।
जी जी पाजी, देखिए ये भी भक्तों की आस्था का केंद्र है यहाँ पे। जो भी स्थान पे आता है इसकी विख्यातता सुन के आता है यहाँ पे।
ਠੀਕ ਹੈ ਜੀ।
और जैसा आपने कहा कि यहाँ पे हाँ थोड़ी सी कई सालों की मौसम की मार थी, तो ये कुछ कुछ बीच से यहाँ पे इसमें कुछ ना कुछ चीज़ें टूट गया था ये।
ਅੱਛਾ ਜੀ,
जी, तो एक अच्छा सा एक राजमिस्त्री बुला के, जो कि इस कार्य को जानता था, उसको बुला के इसकी फिर से हमने रेनोवेशन करवाई है।
ਠੀਕ ਹੈ ਜੀ, ਠੀਕ ਹੈ ਜੀ,
जी, हमारा उद्देश्य तो यही था कि इसके साथ ज़्यादा छेड़छाड़ ना की जाए, बट इसकी जो स्ट्रक्चरल इंटीग्रिटी बनाने के लिए इसको हमें मेंड करना ही पड़ा, अदरवाइज ये टूट चुका था थोड़ा सा बीच से।
ਠੀਕ ਹੈ ਜੀ,
बट जी हाँ, ये मेन आस्था का केंद्र है इस स्थान का।
ਸਹੀ ਬਾਤ ਹੈ ਭਾਜੀ।
जी
ਤੇ ਭਾਜੀ ਕਹਿੰਦੇ ਚੱਕਰ ਵਿਊ ਤੇ ਨਹਾਉਣ ਨਾਲ
जी
ਔਲਾਦ ਸੁੱਖ ਦੀ ਪ੍ਰਾਪਤੀ ਹੁੰਦੀ ਆ।
जी भाजी, देखो ये मैं अपना पर्सनल एक्सपीरियंस आपको बताता हूँ। मेरा एक फ्रेंड है हरियाणा का कोई, उसके बेटा नहीं था, तो यहाँ पे काफ़ी साल बाद आया, तो महात्मा जी से उसने बात की, मेरे मेरी आंखों देखी प्रत्यक्ष बात है।
ਠੀਕ ਹੈ ਜੀ,
उसने आई वी एफ जो इंटरनेट आर्टिफिशियल करवाते हैं सब कुछ, उसे कोई प्रभाव नहीं पड़ा, उसको बच्चा नहीं हुआ।
ਠੀਕ ਹੈ ਜੀ।
महात्मा जी ने यहाँ से उसको जल लाने के लिए दिया कुंड से और कुछ अपना सामग्री दी, और उसका विद इन नाइन मंथ्स उसका रिजल्ट आ गया, उसका बच्चा हुआ। उसके बाद एक और बच्चा उसे जोड़ा आया उस बच्चे।
ਬਹੁਤ ਭਾਜੀ ਪਵਿੱਤਰ ਤੇ ਪਹੁੰਚੀ ਹੋਈ ਜਗ੍ਹਾ ਆ, ਹਨਾ, ਜਿੱਦਾਂ ਸੁਣਨ ਨੂੰ ਮਿਲਦਾ ਪਿਆ।
जी जी
ਤੇ ਇੱਕ ਵਾਰ ਅਸੀਂ ਤੁਹਾਨੂੰ ਚੰਗੀ ਤਰ੍ਹਾਂ ਚੱਕਰ ਵਿਊ ਲਾਗੇ ਦਿਖਾ ਦਈਏ।
ਤੁਸੀਂ ਇੱਥੇ ਸੌਖੇ ਪਹੁੰਚ ਜਾਓਗੇ, ਜਿੱਦਾਂ ਅਸੀਂ ਤੁਹਾਨੂੰ ਲੋਕੇਸ਼ਨ ਦੱਸੀ ਆ।
जी
ਤੇ ਇੱਕ ਵਾਰ ਆਲੇ ਦੁਆਲੇ ਘੁੰਮ ਕੇ ਅਸੀਂ ਤੁਹਾਨੂੰ ਸਾਰਾ ਚੱਕਰਵਿਊ ਦਿਖਾ ਦਈਏ। ਦੇਖ ਲਓ ਤੁਸੀਂ ਕਿਸ ਤਰ੍ਹਾਂ ਰਚਨਾ ਕੀਤੀ ਸੀ ਪਾਂਡਵਾਂ ਨੇ ਇਸ ਚੱਕਰਵਿਊ ਦੀ। ਨਹੀਂ ਤਾਂ ਅਸੀਂ ਟੀਵੀਆਂ ਤੇ ਦੇਖਦੇ ਰਹੇ, ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਮਹਾਭਾਰਤ ਦੇ ਵਿੱਚ, ਲੇਕਿਨ ਅੱਜ ਅਸੀਂ ਪ੍ਰਤੱਖ ਦੇਖ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ। ਇਹਦੇ ਅੰਦਰ ਨੌਣਾ ਅੰਮ੍ਰਿਤ ਕੁੰਡ ਆ ਜਿਹੜਾ ਬਹੁਤ ਪਵਿੱਤਰ ਆ। ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਇੱਕ ਸਾਈਡ ਤੋਂ ਦਿਖਾ ਲੈਣ ਦੀ ਕਿਸ ਤਰ੍ਹਾਂ ਦਾ ਪਾਣੀ ਆ। ਤੇ ਜਦੋਂ ਬਰਸਾਤਾਂ ਆਉਂਦੀਆਂ ਤੇ ਪਾਣੀ ਅੰਦਰ ਜ਼ਿਆਦਾ ਭਰ ਜਾਂਦਾ ਤੇ ਉਹ ਫਿਰ ਥੱਲਿਓਂ ਇੱਥੋਂ ਨਿਕਲਦਾ ਆ।
जी
ਤੇ ਪਹਿਲਾਂ ਆ ਜਿਹੜਾ ਇੱਕ ਬਣਿਆ ਹੋਇਆ ਤੁਸੀਂ ਦੇਖ ਲਓ ਪੁਆਇੰਟ ਬਣੇ ਹੋਏ ਆ, ਇਹਨਾਂ 'ਚ ਭਰਦਾ ਆ, ਫਿਰ ਇਸ ਤਰ੍ਹਾਂ ਅੱਗੇ ਨੂੰ ਵੱਧਦਾ ਆ ਤੇ ਫਿਰ ਚੱਕਰ ਵਿਊ ਦੇ ਵਿੱਚ ਇਸ ਤਰ੍ਹਾਂ ਘੁੰਮ ਕੇ, ਜਿਸ ਤਰ੍ਹਾਂ ਚੱਕਰ ਵਿਊ ਦੇ ਵਿੱਚ ਵੜਿਆ ਜਾਂਦਾ ਆ, ਉੱਦਾਂ ਘੁੰਮ ਕੇ ਫਿਰ ਬਾਹਰ ਦੀ ਨਿਕਲਦਾ ਆ।
जी जी हाँ जी जी आउटलेट है, हाँ जी।
ਬਹੁਤ ਸੰਗਤਾਂ ਇੱਥੇ ਇਸ਼ਨਾਨ ਕਰਨ ਵਾਸਤੇ ਆਉਂਦੀਆਂ ਆ। ਬਾਕੀ ਤੁਸੀਂ ਸੁਣ ਲਿਆ ਆ, ਔਲਾਦ ਸੁੱਖ ਦੀ ਪ੍ਰਾਪਤੀ ਹੁੰਦੀ ਆ ਤੇ ਹੋਰ ਵੀ ਮਨੋਕਾਮਨਾ ਪੂਰੀਆਂ ਇੱਥੇ ਹੁੰਦੀਆਂ ਆ। ਹੁਣ ਅਸੀਂ ਤੁਹਾਨੂੰ ਅੰਮ੍ਰਿਤ ਕੁੰਡ ਦੇ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਦੇ ਆ।
जय शिव शंकर।
ਤੁਸੀਂ ਦੇਖ ਸਕਦੇ ਆ ਪਾਣੀ ਦਾ ਰੰਗ ਦੇਖ ਕੇ ਪਤਾ ਚੱਲਦਾ ਆ ਕਿ ਕਿੰਨਾ ਸਾਫ਼ ਆ। ਇਸ ਤਰ੍ਹਾਂ ਅੰਦਰ ਕੁੰਡ ਬਣਿਆ ਹੋਇਆ ਜਿਹਨੂੰ ਸਾਂਭ ਕੇ ਰੱਖਿਆ ਹੋਇਆ ਆ। ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਕਿ ਕਈ ਫਿਰ ਆ ਕੇ ਅੰਦਰ ਨਹਾਉਣ ਲੱਗ ਪੈਂਦੇ ਆ। ਭਾਜੀ ਇਹ ਵੀ ਪਾਂਡਵਾਂ ਦੇ ਸਮੇਂ ਦਾ ਜੋ ਸਾਨੂੰ ਲੱਗਿਆ ਨਾ ਜੀ, ਹਨਾ, ਪ੍ਰਾਚੀਨ ਆ ਨਾ, ਉਹਨਾਂ ਦੇ ਸਮੇਂ ਦਾ ਆ।
हाँ जी, प्राचीन है जी ये भी, हाँ जी बिल्कुल, ये भी प्राचीन है
ਤੇ ਇਸ ਕੁੰਡ ਨੂੰ ਭਾਜੀ ਹੰਸ ਕੁੰਡ ਵੀ ਕਹਿੰਦੇ ਆ, ਜੋ ਸੁਣਿਆ ਸੀ ਮਤਲਬ।
जी जी।
ਤੇ ਬਹੁਤ ਖੁਸ਼ੀ ਹੋਈ ਸਾਨੂੰ। ਤੇ ਇੱਕ ਵਾਰ ਮਾੜਾ ਜਿਹਾ ਇੱਧਰ ਦਿਖਾ ਦਈਏ ਭਾਜੀ।
हाँ बिल्कुल भाजी दिखाओ।
ਤੇ ਇਹ ਭਾਜੀ ਆਲੇ ਦੁਆਲੇ ਪਰਿਕਰਮਾ ਕਰਨ ਵਾਸਤੇ ਬਣਾਇਆ।
हाँ जी हाँ जी, परिक्रमा वास्ते जी
ਤੇ ਜਿਹੜਾ ਅੰਦਰ ਅੰਮ੍ਰਿਤ ਕੁੰਡ ਆ, ਇਹਦੇ ਆਲੇ ਦੁਆਲੇ ਪਰਿਕਰਮਾ ਕਰਨ ਵਾਸਤੇ ਵੀ ਦੇਖੋ ਬਣਿਆ ਹੋਇਆ। ਥੋੜਾ ਜਿਹਾ ਅਸੀਂ ਤੁਹਾਨੂੰ ਘੁੰਮ ਕੇ ਦਿਖਾ ਦਈਏ।
जी जी।
ਇੱਧਰੋਂ ਵੀ ਸੁਰਾਖ ਕੱਢੇ ਹੋਏ ਆ ਤੇ ਅੰਦਰ ਨੌਨ ਨਜ਼ਰ ਆਉਂਦੀ ਆ ਅੰਮ੍ਰਿਤ ਕੁੰਡ। ਇਸ ਤਰ੍ਹਾਂ ਦੀ ਇਹ ਇੱਕ ਗੁਫਾ ਅਸੀਂ ਕਹਿ ਸਕਦੇ ਹਾਂ, ਸੁਰੰਗ ਕਹਿ ਸਕਦੇ ਹਾਂ। ਅੱਗੇ ਹੋਰ ਵੀ ਹਨੇਰਾ ਹੋ ਜਾਂਦਾ, ਤੁਸੀਂ ਦੇਖ ਲਓ। ਹੁਣ ਲਾਈਟ ਜਗਾਈ ਹੈ ਤੇ ਥੋੜਾ ਜਿਹਾ ਨਜ਼ਰ ਆਇਆ, ਨਹੀਂ ਤਾਂ ਕੁਝ ਨਜ਼ਰ ਆਉਂਦਾ ਹੀ ਨਹੀਂ ਸੀਗਾ। ਇਸ ਕੁੰਡ ਨੂੰ ਬ੍ਰਹਮ ਕੁੰਡ ਵੀ ਕਹਿੰਦੇ ਆ।
ਆ ਨੰਦੀ ਜੀ ਵੀ ਪੁਰਾਣੇ ਸਥਾਪਿਤ ਹੈਗੇ ਆ ਜੀ, ਇਹ ਪੁਰਾਣੀ ਮੂਰਤ ਹੈ।
ਨੰਦੀ ਜੀ ਦੀ ਹੈ ਨਾ ਭਾਜੀ।
ਹਾਂ ਪੁਰਾਣੀ ਮੂਰਤ ਹੈ ਜੀ ਇਹ। ਇਹਦੇ ਬਸ ਅਸੀਂ ਰੈਨੋਵੇਸ਼ਨ ਕੀਤੀ ਹੈ ਮਾੜਾ ਜਿਹਾ ਰੰਗ ਕਰਕੇ।
ਤੁਸੀਂ ਦਰਸ਼ਨ ਕਰੋ ਪਹਿਲਾਂ ਨੰਦੀ ਜੀ ਦੇ। ਇਹ ਵੀ ਪੁਰਾਣੀ ਮੂਰਤੀ ਆ। ਤੇ ਭਾਜੀ ਕਿੰਨਾ ਕੁ ਉਸ ਸਮੇਂ ਦੀ ਹੈ ਇਹ?
ਇਹ ਜਦ ਦਾ ਭਾਜੀ ਭੋਲੇਨਾਥ ਦੀ ਇੱਥੇ ਪਿੰਡੀ ਸਥਾਪਿਤ ਹੈ ਤਦ ਦੀ ਮੂਰਤੀ ਇੱਥੇ ਹੈ।
ਤਦ ਦੀ ਮੂਰਤੀ ਆ ਨੰਦੀ ਮਹਾਰਾਜ ਦੀ ਹੈ ਨਾ ਜੀ।
ਹਾਂਜੀ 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 ਹਾਂਜੀ।
ਚਲੋ ਆਓ ਭਾਜੀ ਕਰਾਈਏ ਦਰਸ਼ਨ।
ਭਾਜੀ, ਇਸ ਸ਼ਿਵਲਿੰਗ ਦਾ ਸਾਨੂੰ ਇਤਿਹਾਸ ਦੱਸੋ। ਅਸੀਂ ਦੇਖਿਆ ਗੱਭੇ ਖੰਡਿਤ ਹੋਈ ਹੋਈ ਆ।
ਜੀ।
ਤੁਸੀਂ ਨਜ਼ਰ ਮਾਰੋ, ਭੋਲੇਨਾਥ ਦੀ ਸ਼ਿਵਲਿੰਗ ਗੱਭਿਓਂ ਖੰਡਿਤ ਆ ਤੇ ਇਹਦਾ ਇਤਿਹਾਸ ਭਾਜੀ ਉਹਨਾਂ ਤੋਂ ਪੁੱਛਦੇ ਆ। ਤੇ ਭਾਜੀ, ਦੱਸੋ ਸਾਡੇ ਦਰਸ਼ਕਾਂ ਨੂੰ ਇਹਦਾ ਇਤਿਹਾਸ।
ਭਾਜੀ, ਆਹ ਸ਼ਿਵਲਿੰਗ ਨਾਲ ਆਹ ਭੋਲੇਨਾਥ ਦੇ ਸਥਾਨ ਦੇ ਕਰਕੇ ਹੀ ਆਹ ਜਗ੍ਹਾ ਦਾ ਨਾਂ ਜਿਹੜਾ ਵਨ ਖੰਡੇਸ਼ਵਰ ਮਹਾਦੇਵ ਪਿਆ ਹੈ ਜਿਹੜਾ ਜੀ।
ਠੀਕ
वन के अंदर जो खंडित मूर्ति है, वन खंडेश्वर महादेव यहाँ पे है।
ਠੀਕ ਹੈ ਜੀ।
ਆਪਾਂ ਜੀ ਇਤਿਹਾਸ ਇਦਾਂ ਦਾ ਕਹਿੰਦੇ ਆ ਕਿ ਕੋਈ ਇੱਥੇ ਗੱਦੀ ਆਇਆ ਸੀਗਾ ਆਪਣੀ ਭੇਡਾਂ ਬੱਕਰੀਆਂ ਲੈ ਕੇ, ਕੋਈ ਬਹੁਤ ਪੁਰਾਣੀ ਗੱਲ ਹੈ ਜੀ ਇਹ।
ਠੀਕ ਹੈ ਜੀ।
ਉਹ ਇੱਥੇ ਬਾਬਾ ਜੀ ਕੋਲ ਡੇਰਾ ਲਾ ਕੇ ਬਹਿ ਗਿਆ ਕਿਤੇ, ਕਹਿੰਦਾ ਨਾਲ ਭੋਲੇਨਾਥ ਨੂੰ ਕਹਿੰਦਾ ਕਿ ਤੁਸੀਂ ਦੇਖ ਲਿਓ ਮੇਰੀ ਨਾ ਬੱਕਰੀਆਂ, ਮੇਰੇ ਠਾਰ ਜਿਹੜਾ ਵੀ ਹੈਗਾ ਤੁਸੀਂ ਕਦਰ ਕਰ ਲਿਓ। ਉਹਦਾ ਕੋਈ ਪਸ਼ੂ ਗਾਇਬ ਹੋ ਗਿਆ, ਉਹਨੇ ਗੁੱਸੇ ਜਾ ਕੇ ਆਪਣਾ ਫਰਸਾ ਚੱਕ ਕੇ ਪਿੰਡੀ ਨੂੰ ਵਾਰ ਕਰਤਾ।
ਠੀਕ ਹੈ, ਠੀਕ ਹੈ ਜੀ।
ਜਦ ਉਹਨੇ ਵਾਰ ਕੀਤਾ, ਉਹਦਾ ਖੂਨ ਪੂਰਾ ਬਾਹਰ ਆ ਨਿਕਲ ਆਇਆ, ਨਾਲ ਖੂਨ ਹੀ ਖੂਨ ਹੋ ਗਿਆ। ਤਾਂ ਉਹਨੂੰ ਅਕਲ ਆ ਗਈ ਕਿ ਨਹੀਂ, ਮੈਂ ਕਿਤੇ ਗਲਤ ਜਗ੍ਹਾ ਹੱਥ ਪਾਤਾ।
ਗਲਤ ਹੈ, ਠੀਕ ਹੈ ਜੀ।
ਉਹਨੇ ਮਾਫੀ ਮੰਗੀ, ਫਿਰ ਜਿਹੜਾ ਵੀ ਉਹਨੇ ਕੀਤਾ ਹੋਣਾ ਆਪਣਾ, ਪਰ ਉਹ ਤੋਂ ਬਾਅਦ ਫਿਰ ਇਹ ਮੂਰਤੀ ਖੰਡਿਤ ਹੈ ਜੀ ਉਹ ਤੋਂ ਬਾਅਦ।
ਅੱਛਾ, ਉਸ ਤੋਂ ਬਾਅਦ ਖੰਡਿਤ ਹੈ। ਇਸ ਤਰ੍ਹਾਂ ਦਾ ਇਤਿਹਾਸ ਹੈ ਭਾਜੀ, ਦੇਖ ਲਓ, ਹੈ ਨਾ।
ਹਾਂ, ਪਰ ਹਾਂਜੀ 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 ਹਾਂਜੀ।
ਚਲੋ ਹੁਣ ਅਸੀਂ ਤੁਹਾਨੂੰ ਅਖੰਡ ਧੂਣੇ ਦੇ ਦਰਸ਼ਨ ਕਰਵਾ ਦਈਏ।
ਨਮੋ ਨਾਰਾਇਣ।
ਕਰੋ ਦਰਸ਼ਨ ਅਖੰਡ ਧੂਣੇ ਦੇ, ਜਿਹੜਾ ਚੱਲਦਾ ਹੀ ਰਹਿੰਦਾ ਆ। ਤੇ ਭਾਜੀ, ਕਿੰਨੇ ਕਿੰਨੇ ਸਾਲਾਂ ਤੋਂ ਚੱਲ ਰਿਹਾ ਹੈ?
ਆਪਾਂ ਜੀ ਜਦ ਤੋਂ ਸੰਤ ਇੱਥੇ ਆ ਕੇ ਬੈਠੇ ਆ ਤਦ ਤੋਂ ਅਖੰਡ ਚੱਲਿਆ ਹੋਇਆ, ਦਿਨ ਰਾਤ ਟਰੱਕਾਂ ਦੇ ਟਰੱਕ ਲੱਕੜੀ ਇੱਦਾਂ ਚ ਕੰਮ ਗਿਆ ਹੋਣਾ, ਇਹਦਾ ਕੋਈ ਅੰਤ ਨਹੀਂ ਹੈ।
ਕੋਈ ਖੰਡ, ਸਹੀ ਗੱਲ ਹੈ। ਭਾਜੀ, ਸਾਡੇ ਦਰਸ਼ਕਾਂ ਨੂੰ ਚੱਕਰ ਵਿਊ ਬਾਰੇ ਦੱਸੋ, ਜਿਹੜਾ ਯੁੱਗਾਂ ਪੁਰਾਣਾ ਇਸ ਜਗ੍ਹਾ ਤੇ ਬਣਿਆ ਹੋਇਆ ਆ।
देखिए, ये बहुत ही पौराणिक बात है। जब पांडव जो अपने एक दिन के अज्ञातवास के चलते इस क्षेत्र पर पहुँचे तो उस समय इसकी संरचना की गई। जो अर्जुन की पत्नी थी उसने अर्जुन जी को पूछा कि महाराज, हमारा बेटा तो बहुत शूरवीर था, फिर मारा कैसे गया?
ਠੀਕ ਹੈ ਜੀ।
तो उसमें एक बात ये थी कि इस जब वो अभिमन्यु जी उसके माँ के गर्भ में थे उस समय अर्जुन जी ने उनको इसकी जो व्याख्या की, लेकिन हैरानी ये हुई कि जब उसको भेदने की जो बात थी तो वो तब तक उनकी पत्नी वो जागती रही, लेकिन जब उससे निकलना है तो वो सो गई थी और वो ज्ञान उस अभिमन्यु के लिए अधूरा रह गया।
ਠੀਕ ਹੈ, ਅਧੂਰਾ ਰਹਿ ਗਿਆ।
और इस इस स्थान पर आकर अर्जुन जी ने उस संरचना को अपनी पत्नी को बनाकर बताया था कि आपका बेटा इस तरीके से भेदा गया है।
ਅੱਛਾ, ਇਹ ਉਹ ਇਹ ਉਹ ਪਵਿੱਤਰ ਜਗ੍ਹਾ ਆ ਜਿੱਥੇ ਰਚਨਾ ਕੀਤੀ ਗਈ ਸੀ ਚੱਕਰਵਿਊ ਦੀ।
जे ਰਚਨਾ ਕੀਤੀ ਗਈ ਚੱਕਰ ਦੀ।
ਬਹੁਤ ਵੱਡੀ ਗੱਲ ਆ ਜੀ ਜਿਹੜੀ ਪਤਾ ਲੱਗੀ ਅੱਜ, ਇੰਨਾ ਪੁਰਾਣਾ ਇਤਿਹਾਸ ਆ ਜਿਹੜਾ ਦੇਖਣ ਨੂੰ ਮਿਲਦਾ ਪਿਆ ਨਾ ਚੱਕਰਵਿਊ ਦਾ।
ਜੀ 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 ਜੀ।
ਠੀਕ ਹੈ ਜੀ। ਤੇ ਹੋਰ ਇੱਥੇ ਜੀ ਇੱਕ ਸੁਰੰਗ, ਥੱਲੇ ਕੱਢੀ ਗਈ ਹੈ ਜਿਹੜੀ ਮੰਦਿਰ ਬਾਰੇ, ਉਹਦੇ ਦੱਸੋ ਜੀ।
ਸੁਰੰਗ ਕੱਢੀ ਹੈ ਜੇ ਇਸ ਮੰਦਿਰ ਦੇ ਬਿਲਕੁਲ ਬੈਕ ਸਾਈਡ ਸੋਲਾਂ ਸਿੰਘੀ ਧਾਰ ਹੈ।
ਠੀਕ ਹੈ ਜੀ।
ਜਦ ਬਾਰਿਸ਼ ਹੁੰਦੀ ਤਾਂ ਇਹ ਪੂਰਾ ਜੋ ਪਾਣੀ ਦਾ ਫਲੱਡ ਹੈ ਇਸ ਨਾਲੇ ਦੇ ਹੋ ਕੇ ਗੁਜ਼ਰਦਾ ਥੱਲੇ ਨੂੰ।
ਠੀਕ ਹੈ ਜੀ।
ਤੇ ਪਾਂਡਵਾਂ ਨੇ उस रात ही ये सुरंग इतनी टेक्निकल आधुनिक तरीके से बनाई जो आज बनाना असंभव है।
ਠੀਕ ਹੈ ਜੀ।
तो जितना भी पानी का फ्लड आएगा ऊपर से पहाड़ का, वो इस मंदिर के गर्भ के इसने नीचे से ही जाएगा, इसी सुरंग से जाएगा। और ये इतनी मजबूती से बनाई हुई है कि इतने साल हो गए इस ऐतिहासिक धरोहर को बने हुए, लेकिन उस सुरंग में कोई आंच तक नहीं आई।
ਨਹੀਂ ਆਇਆ, ਦੇਖ ਲਓ ਜੀ।
बिल्कुल एकदम सॉलिड है।
ਤੁਸੀਂ ਦੇਖੋ ਕਿ ਮੰਦਿਰ ਦੀ ਇੱਕ ਤਰ੍ਹਾਂ ਦੇਖਣਾ ਹੋਵੇ ਤਾਂ ਜੀ ਸੇਫਟੀ ਵਾਸਤੇ ਉਹਨਾਂ ਨੇ ਥੱਲਿਓਂ ਸੁਰੰਗ ਕੱਢੀ ਆ ਪਾਣੀ ਵਾਲੀ, ਹੈ ਨਾ ਜੀ?
जी जी जी, सेफ्टी वास्ते, जी पानी का फ्लड बहुत है अपना ना ऊपर तो
ਹੈ ਨਾ ਜੀ, ਸੇਫਟੀ ਵਾਸਤੇ। ਦੇਖ ਲਓ ਕਿੰਨੀ ਪੁਰਾਣੀ ਹੋ ਗਈ, ਬਹੁਤ ਆ, ਕਿੰਨੀ ਪੁਰਾਣੀ ਆ ਦੇਖ ਲਓ ਤੁਸੀਂ, ਹੈ ਨਾ ਜੀ, ਤੇ ਅੱਜ ਵੀ ਪੂਰੀ ਮਜ਼ਬੂਤ ਆ, ਹੈ ਨਾ।
मजबूत है, बिल्कुल मजबूत है।
ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ ਤੇ ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਚੱਲਦੇ ਹਾਂ, ਕਾਫੀ ਟਾਈਮ ਹੋ ਗਿਆ ਤੇ ਬਾਕੀ ਭਰਾ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਭਾਜੀ ਤੁਹਾਡਾ ਵੀ ਕਿ ਜਿਨ੍ਹਾਂ ਨੇ ਸਾਨੂੰ ਇੰਨੀ ਡਿਟੇਲ ਦੇ ਵਿੱਚ ਇੰਨੀ ਪੁਰਾਣੀ ਜਗ੍ਹਾ ਦਾ ਇਤਿਹਾਸ ਦੱਸਿਆ ਆ, ਤੇ ਕਿਉਂਕਿ ਹਰ ਕਿਸੇ ਦਾ ਟਾਈਮ ਬਹੁਤ ਕੀਮਤੀ ਹੁੰਦਾ ਆ ਤੇ ਇਹਨਾਂ ਨੇ ਕਾਫੀ ਟਾਈਮ ਸਾਡੇ ਵਾਸਤੇ ਕੱਢਿਆ ਆ। ਚਲੋ ਹੁਣ ਚੱਲਦੇ ਹਾਂ, ਧੰਨਵਾਦ।